ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Life of Amandeep ਤੇ ਤੁਹਾਡਾ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਕਰੇਲੇ ਬਣਾਉਣੇ ਸੀ, ਮੈਂ ਯਾਰ ਖੁਸ਼ੀ ਕੱਦੀਆਂ ਲੱਗੀਆਂ ਹੋਈਆਂ ਇਹਨਾਂ ਦੀ ਤਿਆਰੀ ਕਰਨ, ਕਿਉਂਕਿ ਅੱਧੇ ਕਰੇਲੇ ਬਣਾਉਣੇ ਨੇ ਭਰਵੇਂ ਤੇ ਅੱਧੇ ਬਣਾਉਣੇ ਨੇ ਕੱਟ ਕੇ। ਮੈਂ ਥੋੜੇ ਜਿਹੇ ਆਪਣੇ ਵਾਸਤੇ ਕੱਟ ਕੇ ਬਣਾਉਣੇ ਨੇ, ਕਿਉਂਕਿ ਮੈਨੂੰ ਕੱਟੇ ਹੋਏ ਵਧੀਆ ਲੱਗਦੇ ਨੇ ਤੇ ਬਾਕੀ ਇਹਨਾਂ ਸਾਰਿਆਂ ਨੂੰ ਭਰਵੇਂ ਵਧੀਆ ਲੱਗਦੇ ਨੇ। ਤੇ ਚਲੋ ਜੀ, ਅਦਰਕ ਥੋੜੀ ਜਿਹੀ ਫਾਣੀ ਪਈ ਸੀ, ਉਹ ਅਦਰਕ ਦੀ ਵਿੱਚ ਹੀ ਮਸ਼ੀਨ ਦੇ ਉਹ ਕਰਤੀ ਮੈਂ, ਗ੍ਰਾਈਂਡ ਕੀਤੀ ਆ। ਮੈਂ ਤਾਂ ਬਸ ਹੁਣ ਉਰੀ ਬੈਠੀ ਸੀ, ਮੈਂ ਚਲੋ ਉਰੇ ਬੈਠੀ ਬੈਠੀ ਵੀਡੀਓ ਬਣਾ ਲੈਂਦੀ ਆ। ਮੀਂਹ ਪੈ ਗਿਆ, ਬਹੁਤ ਵਧੀਆ ਮੀਂਹ ਪੈ ਗਿਆ। ਧਰਤੀ ਨੂੰ, ਆਪਾਂ ਨੂੰ, ਦਰਖਤਾਂ ਨੂੰ, ਜਾਨਵਰਾਂ ਨੂੰ ਬਹੁਤ ਵਧੀਆ ਉਹ ਹੋਈ ਆ, ਬਹੁਤ ਵਧੀਆ ਹੋ ਗਿਆ। ਸਾਰਿਆਂ ਨੂੰ ਆਰਾਮ ਜਿਹਾ ਆ ਗਿਆ ਮੀਂਹ ਪੈ ਕੇ। ਬੜਾ ਔਖਾ ਹੋਇਆ ਪਿਆ ਸੀ, ਧਰਤੀ ਵੀ ਤਪੀ ਪਈ ਸੀ, ਜਾਨਵਰ ਵੀ, ਦਰਖਤ ਵੀ ਤੇ ਆਪਾਂ ਵੀ। ਤੇ ਚਲੋ ਜੀ, ਬਸ 6:45 ਹੋ ਗਏ, ਸਾਰੀ ਸਾਡੀ ਤਿਆਰੀ ਹੋ ਗਈ। ਗੈਸ ਅਸੀਂ ਬਾਹਰੇ ਕੱਢਾਂਗੇ, ਕਿਉਂਕਿ ਕੱਟੇ ਹੋਇਆਂ ਦੀ ਵੀ ਸਬਜ਼ੀ ਬਣਾਉਣੀ ਤੇ ਭਰਵੇਂ ਬਣਾਉਣੇ ਨੇ। ਮੈਂ ਕਿਹਾ ਚਲੋ ਉਰੇ ਚਟਾਈ ਬੈਠ ਕੇ ਪਹਿਲਾਂ ਅਸੀਂ ਸਾਰੇ ਸਮਾਰ ਲਏ ਤੇ ਉਰੀ ਬੈਠ ਕੇ ਅਸੀਂ ਬਣਾਵਾਂਗੇ। ਗੈਸ ਬਾਹਰ ਕੱਢ ਲੈਂਦੇ ਆ, ਇੱਕ ਪਾਸੇ ਖੁਸ਼ੀ ਲੱਗ ਜੂ, ਇੱਕ ਪਾਸੇ ਮੈਂ ਲੱਗ ਜੂ। ਬਸ ਇਹਨਾਂ ਦੇ ਹੁਣ ਸਕੂਲ ਸ਼ੁਰੂ ਹੋ ਜਾਣਗੇ, ਸਕੂਲ ਜਾਇਆ ਕਰਨਗੇ, ਕਿੰਨੇ ਦਿਨ ਹੋ ਗਏ ਘਰੇ ਰਹਿੰਦਿਆਂ ਨੂੰ। ਤੇ ਚਲੋ ਜੀ ਠੀਕ ਆ, ਮੇਰੀ ਦੁਪਹਿਰ ਦੇ ਅੱਜ ਵੀਡੀਓ ਪਾਈ ਪਈ ਆ। ਹਾਂ, ਇੰਨੀ ਹੌਲੀ ਹੌਲੀ ਪੈਂਦੀ ਆ, ਇੰਨੀ ਹੌਲੀ ਹੌਲੀ, ਸਵੇਰ ਦੀ ਤਿਆਰ ਕਰੀ ਹੋਈ ਆ, ਬਹੁਤ ਹੌਲੀ ਹੌਲੀ ਪੈਂਦੀ ਆ। ਤੇ ਚਲੋ ਜੀ ਠੀਕ ਆ, ਆਪਾਂ ਲੱਗਦੇ ਆ ਕਰੇਲਿਆਂ ਦੀ ਤਿਆਰੀ ਕਰਨ। ਤੇ ਇੱਧਰ ਦੇਖੋ, ਮੈਂ ਤਿਆਰੀ ਕਰਕੇ ਰੱਖਤੀ। ਇਹ ਥੋੜਾ ਜਿਹਾ ਅਦਰਕ ਦਾ ਪੀਸ ਪਿਆ ਸੀ, ਉਹ ਵੀ ਮੈਂ ਇਹਨਾਂ ਦੇ ਵਿੱਚ ਹੀ ਉਹ ਕਰਤਾ। ਆਹ ਆਪਾਂ ਨੇ ਭਰਵੇਂ ਬਣਾਉਣੇ ਨੇ ਤੇ ਇਹਨਾਂ ਦਾ ਮਸਾਲਾ ਤੇ ਆਹ ਤਾਂ ਚਲੋ ਆਪਾਂ ਤੇਲ 'ਚ ਭੁੰਨ ਲਾਂਗੇ, ਬਸ ਇੰਨੇ ਕੁ ਥੋੜੇ ਜਿਹੇ 'ਚ ਬਣਾਉਣੇ ਨੇ। ਬਸ ਗੈਸ ਬਾਹਰ ਕੱਢ ਲੈਂਦੇ ਆ, ਇੱਥੇ ਬੈਠੇ ਬੈਠੇ ਬਣਾ ਲਾਂਗੇ, ਕਿਉਂਕਿ ਬਾਹਰ ਚਿਰ ਖੜਨਾ ਜੇ ਔਖਾ ਹੋ ਜਾਂਦਾ। ਤੇ ਚਲੋ ਮੌਸਮ ਵੀ ਹਜੇ ਬਹੁਤ ਵਧੀਆ ਹੋਇਆ ਪਿਆ। ਤੇ ਚਲੋ ਜੀ ਠੀਕ ਆ, ਆਪਾਂ ਤਿਆਰੀ ਕਰ ਲੈਂਦੇ ਆ, ਕਿਉਂਕਿ ਥੋੜੇ ਜਿਹਾ ਟਾਈਮ ਵੱਧ ਲੱਗ ਜੂਗਾ।
ਥੋੜੇ ਜਿਹੇ ਤੇਲ 'ਚ ਬਣਾਈ ਜਾਂਦੇ ਆ।
ਉਹੀ ਤੋਂ ਘੱਟ ਪਾਇਆ ਮੈਂ, ਪਾਉਣਾ ਹੋਰ।
ਅੱਛਾ।
ਫਿਰ ਉਹ ਬਾਹਲਾ ਹੀ ਤੇਲ ਜਿਹਾ ਨਿਕਲ ਜਾਂਦਾ ਮਸਾਲੇ ਚ ਵੀ ਹੱਥਾਂ ਜਿਹਾ।
ਮੈਂ ਹੀ ਦਿਖਾਇਆ ਉਹਦੀ।
ਬੇਰੁਕੀ ਮਹਿੰਦੀ ਲਾਤੀ ਮੇਰੀ।
ਮੇਰੀ ਲੱਗੀ ਫਿਰ।
ਕੋਈ ਫੰਕਸ਼ਨ ਹੋਵੇ, ਕੋਈ ਵਿਆਹ ਹੋਵੇ, ਫੇਰ ਵੀ ਲੈ ਫਾਇਦਾ ਲਾਉਣ ਦਾ।
ਕੋਈ ਨਾ।
ਹੁਣ ਅਗਲਾ ਕਹੂ ਕਾਹਦੇ ਵਾਸਤੇ ਲਾਈ ਹੋਈ ਆ।
ਕੋਈ ਨਾ। ਮੌਸਮ ਪੀਲਾ ਪੀਲਾ ਹੋ ਗਿਆ ਬਾਹਰ।
ਦੋ ਰੋਟੀਆਂ ਪਈਆਂ ਨੇ, ਉਹਨੂੰ ਪਾ ਦੇ ਵਿਚਾਰੀ ਨੂੰ, ਕੱਲੀ ਬੈਠੀ ਆ। ਸਵੇਰੇ ਵੀ ਮੈਂ ਪਾਈਆਂ ਸੀ।
ਮੈਂ ਤਾਂ ਉਹਦਾ ਸੀਰੀਅਲ ਦੇਖਣਾ ਸੀ। ਸੀਰੀਅਲ।
ਆ ਦੂਜੀ ਲਿਆ ਕੇ ਦੇ ਮੈਨੂੰ ਆਹ। ਉਦੋਂ ਛੋਟੇ ਵਾਲੇ ਸੀਗੇ ਤਾਂ ਉਹ ਸੁੱਕੀ ਜਿਹੇ ਗਏ ਨੇ। ਮੈਨੂੰ ਲੱਗਦਾ ਇਹਨਾਂ ਦੀ ਪਰਤ ਨਾਲੇ ਪਤਲੀ ਸੀ ਤਾਂ ਸੁੱਕ ਗਏ ਵਾਲੇ। ਲੈ ਹਾਂ, ਅੱਛਾ, ਹੁਣ ਪੰਗੇ ਲੈ ਲੈ ਵਿੱਚ ਹੌਲੀ। ਇਹ 'ਚ ਤੇਲ ਕੱਢਣ ਵਾਲਾ ਜੱਗ 'ਚ ਸਾਰਾ ਸਮਾਨ ਉਰੇ ਚਿਣਨਾ ਪਊਗਾ। ਨੂਣ ਪਾਤਾ ਵਿੱਚ, ਇਹ ਤਾਂ ਭੁੱਜ ਜੂ ਛੇਤੀ।
ਜਮੀ ਮਾੜਾ ਜਿਹਾ ਮਸਾਲਾ ਜਿਹਾ।
ਸਰਜੂ ਬਸ ਆ ਇੰਨੇ ਕੁ ਤਾਂ ਹੈਗੇ ਨੇ ਸਰਜੂ।
ਉਹ ਕਦੋਂ ਬਣਾਉਂਗੀ?
ਬਸ ਆ ਛੋਟੇ ਤੇ ਉਹਦਾ ਇਹਨਾਂ ਦਾ ਤੜਕਾ ਲਾ ਦਿੰਨੇ ਆ, ਨਹੀਂ ਇਹਨਾਂ ਤੋਂ ਬਾਅਦ ਚ ਬਣਨ ਤੋਂ ਲਾ ਲਾਂਗੇ ਤੜਕਾ।
ਜੇ ਤੜਕਾ ਨੂੰ ਕਹਿੰਦੀ ਹੁੰਦੀ ਆ।
ਕੁੱਟ ਪਊ ਫਿਰ, ਹੌਲੀ ਕੜਛੀ ਮਾਰ।
ਤੇ ਚਲੋ ਜੀ, ਆਪਣਾ ਮੈਂ ਭਰਵੇਂ ਕਰੇਲੇ ਬਣਾ ਲਏ ਸੀ ਤੇ ਇਹ ਮੈਂ ਜਿਹੜੇ ਥੋੜੇ ਜਿਹੇ ਕੱਟੇ ਸੀ ਕਰੇਲੇ, ਉਹ ਵੀ ਫਿਰ ਮੈਂ ਇਹ ਲੂੰਡੇ ਵਿੱਚ ਬਣਾ ਲਏ। ਉਹ ਮੈਂ ਭਰਵੇਂ ਕੱਢ ਕੇ ਰੱਖਤੇ ਸੀ ਕੌਲੇ ਵਿੱਚ। ਤੇ ਫਿਰ ਮੈਂ ਚਲੋ ਆਪਣੀ ਉਹ ਕੱਟੀ ਹੋਈ ਸਬਜ਼ੀ ਵੀ ਬਣ ਗਈ ਤੇ ਹੁਣ ਮੈਂ ਬਣਾ ਰਹੀ ਸੀ ਰੋਟੀ। ਰੋਟੀ ਬਸ ਇਹਨਾਂ ਨੇ ਮੇਰੇ ਕੋਲ ਹੀ ਬੈਠ ਕੇ ਖਾ ਲਈ ਸੀਗੀ, ਮੈਂ ਯਾਰ ਖੁਸ਼ੀ ਨੇ ਤਾਂ ਖਾਧੀ ਨਹੀਂ ਹੈਗੀ। ਤੇ ਚਲੋ ਜੀ, ਆਪਣਾ ਸਾਰਾ ਕੰਮ ਨਿਬੜ ਗਿਆ ਸੀ। ਮੈਂ ਬਸ ਰੋਟੀ ਇਹਨਾਂ ਨੂੰ ਖਵਾ ਕੇ ਸਾਰਿਆਂ ਨੂੰ ਉੱਠ ਕੇ ਮੈਂ ਤਾਂ ਪਹਿਲਾਂ ਭਾਂਡੇ ਮਾਂਜੇ ਸੀ। ਮੈਂ ਕਿਹਾ ਚਲੋ ਫੇਰ ਹੀ ਅੰਦਰ ਬੈਠਾਂਗੀ ਜਾ ਕੇ। ਤੇ ਸਾਰੇ ਬਸ ਭਾਂਡੇ ਦੇਖੋ, ਟੋਕਰੀ ਭਰ ਕੇ ਭਾਂਡੇ ਮਾਂਜਤੀ ਤੇ ਖੁਸ਼ੀ ਨੇ ਵੀ ਨਾਲ ਦੀ ਨਾਲ ਦੁੱਧ ਧਰਤਾ। ਤੇ ਚਲੋ ਜੀ, ਠੀਕ ਆ, ਆਪਾਂ ਹੁਣ ਆਪਣਾ ਸਾਰਾ ਕੰਮ ਨਿਬੜ ਗਿਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਆਪਾਂ ਤੁਹਾਨੂੰ ਫੇਰ ਮਿਲਦੇ ਹਾਂ।